ਹਾਂਜੀ, ਮੇਰਾ ਨਾਮ ਨਵਿੰਦਰ ਕੌਰ ਆ ਜੀ।
ਨਵਿੰਦਰ ਕੌਰ ਜੀ, ਅੱਜ ਕੀ ਮਸਲਾ, ਕੀ ਕਹਾਣੀ ਹੈ ਜੋ ਪੂਰੀ ਅੱਜ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਖੇਤਾਂ 'ਚ? ਅਸਲ ਕਹਾਣੀ ਕੀ ਹੈ ਇਹਦੀ?
ਦੇਖੋ ਸਰ, ਕਹਾਣੀ ਕੋਈ ਨਹੀਂ ਹੈਗੀ। ਦੇਖੋ, ਜਿਹੜੇ ਮੇਰੇ ਫਾਦਰ ਸਾਹਿਬ ਆ, ਮੇਰੇ ਚਾਚਾ ਜੀ, ਮੇਰੇ ਦੋਨੋਂ ਬ੍ਰਦਰ ਆ, ਉਹਨਾਂ ਤੇ ਝੂਠੇ ਮੇਰੇ ਫਾਦਰ ਸਾਹਿਬ ਦਾ ਨਾਮ ਹਰਜੀਤ ਸਿੰਘ ਆ, ਮੇਰੇ ਚਾਚਾ ਜੀ ਸੁਖਵਿੰਦਰ ਸਿੰਘ ਆ, ਮੇਰੇ ਵੀਰ ਜੀ ਗੁਰਪਿੰਦਰ, ਉਹਨਾਂ ਸਾਰਿਆਂ ਤੇ ਪਰਚੇ ਕਰਾਤੇ, ਮੇਰੇ ਤਾਇਆ ਜੀ ਤੇ ਮਲਕੀਤ ਸਿੰਘ ਤੇ।
ਫਾਦਰ ਸਾਹਿਬ ਦਾ ਨਾਂ ਕੀ ਹੈ? ਕਿਸ ਚੀਜ਼ ਦਾ ਪਰਚਾ ਪਿਆ?
ਉਹਨਾਂ ਤੇ ਜੀ ਝੂਠੇ ਪਰਚੇ, ਬਸ ਵੀ ਮੇਰੇ ਨੌਕਰ ਦੀ ਕੁੱਟਮਾਰ ਕਰਤੀ, ਏਦਾਂ ਫਲਾਣਾ, ਛੇੜਖਾਨੀ ਆਪ ਕਰਦਾ ਜੀ, ਠੀਕ ਆ। ਸਾਡੇ ਜਿੰਨੇ ਵੀ ਜੈਂਟਸ ਆ, ਉਹਨਾਂ ਤੇ ਝੂਠੇ ਪਰਚੇ ਕਰਾ ਕੇ ਉਹਨਾਂ ਨੂੰ ਭਜਾਤਾ ਘਰ ਤੋਂ। ਇੱਕ ਮਹੀਨਾ ਹੋ ਗਿਆ ਜੀ ਉਹਨਾਂ ਨੂੰ ਘਰ ਛੜਾਇਆਂ ਨੂੰ ਤੇ ਅਸੀਂ ਲੇਡੀਜ਼ ਕੱਲੀਆਂ ਘਰੇ। ਕਦੇ ਇਹ ਸਾਨੂੰ ਤੰਗ ਪਰੇਸ਼ਾਨ ਕਰਦਾ, ਕਦੇ ਪੁਲਿਸ ਭੇਜਦਾ, ਕਦੇ ਸਾਨੂੰ, ਕਦੇ ਗੁੰਡੇ ਦਿਖਾਉਂਦਾ, ਬਹੁਤ ਕੁਝ ਕਰਦਾ। ਅੱਜ ਜੀ ਹੁਣ ਇਹਨੇ ਜਮੀ ਹੱਦ ਏ ਲਾਤੀ, ਇਹ ਕਾਨੂੰਨ ਤੋਂ ਉੱਪਰ ਹੋ ਗਏ, ਜੋ ਕਿ ਸਾਨੂੰ ਸਟੇ ਮਿਲੀ ਹੋਈ ਆ ਜੀ। ਸਟੇ ਦੇ ਵਿੱਚ ਇਹ ਮਾਨਯੋਗ ਹਾਈ ਕੋਰਟ ਵੱਲੋਂ ਸਾਨੂੰ ਸਟੇ ਮਿਲੀ ਹੋਈ ਆ, ਪਰ ਉਹਦੇ ਬਾਵਜੂਦ ਵੀ ਇਹ ਕਾਨੂੰਨ ਤੋਂ ਉੱਪਰ ਅਫਸਰਾਂ ਨੂੰ ਗੱਠਜੋੜ ਕਰਕੇ, ਉਹਨਾਂ ਦੇ ਨਾਲ ਗੱਠਾਂ ਮੁਰੰਮਤਾਂ ਕਰਕੇ, ਸਾਰਿਆਂ ਨੂੰ ਗੱਠ ਕੇ ਜੀ ਫਿਰ ਇੱਥੇ ਆ ਕੇ ਨਜਾਇਜ਼ ਕਬਜ਼ਾ ਕਰਨ ਆ ਗਿਆ ਜੀ। ਐਨੀ ਪੁਲਿਸ
ਨਹੀਂ, ਹਲੇ ਕੋਈ ਕਬਜ਼ਾ ਕੀਤਾ ਤਾਂ ਨਹੀਂ ਹੈਗਾ ਜੀ?
ਟਰੈਕਟਰ ਤਿਆਰ ਆ ਜੀ, ਸਭ ਕੁਝ ਤਿਆਰ ਆ ਜੀ।
ਸਰ, ਪਟਵਾਰੀ ਆ ਗਏ, ਕਾਨੂੰਗੋ ਆ ਗਏ, ਸਾਰੇ ਆਏ ਹੋਏ ਨੇ ਜੀ ਇੱਥੇ।
ਐਨੀ ਪੁਲਿਸ ਆ ਜੀ। ਲੇਡੀ ਪੁਲਿਸ ਆ ਜੀ ਨਾਲ ਇੰਨੀ।
ਜੀ, ਸਾਰੇ ਟਰੈਕਟਰ ਤਿਆਰ ਖੜੇ ਨੇ, ਟਾਈਮ ਦਿੱਤਾ ਹੋਇਆ ਵੀ 9-10 ਵਜੇ ਦਾ ਕਬਜ਼ੇ ਦਾ ਟਾਈਮ।
ਤੁਹਾਡੀ ਹੁਣ ਕੀ ਮੰਗ ਆ?
ਸਾਡੀ ਇਹੀ ਮੰਗ ਆ ਜੀ ਵੀ ਇਹ ਜਿਹੜਾ ਨਜਾਇਜ਼ ਧੱਕਾ ਹੋ ਰਿਹਾ ਸਾਡਾ, ਇਹ ਜਿਹੜਾ ਕਬਜ਼ਾ ਹੋ ਰਿਹਾ ਖੇਤਾਂ ਤੇ, ਇਸ ਨੂੰ ਰੋਕਿਆ ਜਾਵੇ ਜੀ।
ਕੌਣ ਵਿਅਕਤੀ ਹੈ ਜੋ ਕਬਜ਼ਾ ਕਰ ਰਿਹਾ ਹੈ?
ਇਹ
ਜੱਸਾ ਸਿੰਘ ਸੰਧੂ। ਜੱਸਾ ਸਿੰਘ ਸੰਧੂ ਆ ਜੀ।
ਇੰਦਰ ਸਿੰਘ ਉੱਤੇ ਉਹਦੇ ਬੇਟੇ ਸੁਖਦੀਪ ਤੇ ਰਵਿੰਦਰਪਾਲ ਸਿੰਘ।
ਮੇਰਾ ਨਾਮ ਅਵਤਾਰ ਸਿੰਘ ਕੌਰਜੀ ਵਾਲਾ ਜੀ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜਨਰਲ ਸੈਕਟਰੀ ਹਾਂ ਜੀ ਪਟਿਆਲੇ ਜ਼ਿਲ੍ਹੇ ਦਾ। ਅੱਜ ਦਾ ਜਿਹੜਾ ਮਸਲਾ ਇਹ ਹੈ ਜੀ, ਜਿਹੜਾ ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਹੀ ਚੱਲ ਰਿਹਾ ਹੈ ਵੀ ਜਿਹੜੇ ਵੱਡੇ ਮਗਰਮੱਛ ਨੇ ਉਹ ਛੋਟੀਆਂ ਮੱਛੀਆਂ ਨੂੰ ਖਾ ਜਾਂਦੇ ਨੇ। ਇੱਥੇ ਇੱਕ ਬੜਾ ਵੱਡਾ ਭੂ ਮਾਫੀਆ ਬੰਦਾ ਹੈ ਜਿਹਦਾ ਨਾਂ ਹੈ ਜੱਸਾ ਸਿੰਘ, ਜਿਹੜਾ ਕਿ ਵੱਡੇ ਪੁਲਿਸ ਦੇ ਅਹੁਦੇ ਤੋਂ ਰਿਟਾਇਰਡ ਹੈ ਤੇ ਅੱਜ ਕੱਲ੍ਹ ਉਹ ਕਾਫੀ ਪੋਲੀਟੀਕਲ ਤੇ ਸਿਆਸੀ ਪਹੁੰਚ ਚੰਗੀ ਰੱਖਦਾ। ਉਹਨੇ ਇੱਥੇ ਜ਼ਮੀਨ ਦੇ ਵਿੱਚ ਕਿਸੇ ਤਿੰਨ ਭਰਾਵਾਂ ਤੋਂ ਇੱਕ ਭਰਾ ਦੀ ਜ਼ਮੀਨ ਖਰੀਦ ਕੇ ਤੇ ਉਹਨਾਂ ਦੇ ਬਜ਼ੁਰਗਾਂ ਦੇ ਨਾਮ ਮੋਟਰ ਸੀ, ਉਹ ਵੀ ਉਹਦੇ ਤੇ ਵੀ ਕਬਜ਼ਾ ਕਰ ਲਿਆ। ਇੱਕ ਮੋਟਰ ਨੂੰ ਪੱਟ ਕੇ ਦੂਸਰੇ ਪਿੰਡ ਲੈ ਗਿਆ ਤੇ ਇਸ ਪਰਿਵਾਰ ਨਾਲ ਇੰਨਾ ਧੱਕਾ ਕਰ ਰਿਹਾ ਏ ਕਿ ਉਹਨਾਂ ਦਾ ਅੱਜ ਪੂਰੇ ਡੰਗਰ ਪਸ਼ੂ ਤੇ ਆ ਮਕਾਨਾਂ ਨੂੰ ਤਾਲੇ ਲੱਗੇ ਨੇ ਤੇ ਉਹਨਾਂ ਦੇ ਜਿਹੜੇ ਘਰ ਦੇ ਨੇ, ਜਿਹੜੇ ਉਹਨਾਂ ਦੇ ਜੀ ਨੇ ਹਰਜੀਤ ਸਿੰਘ ਵਗੈਰਾ, ਉਹ ਸਾਰੇ ਵਿਚਾਰੇ ਜਿਹੜੇ ਮਰਦ ਨੇ ਉਹ ਸਾਰੇ ਘਰੋਂ ਭੱਜੇ ਹੋਏ ਨੇ।
ਕਿਸ ਗੱਲੋਂ ਭੱਜੇ ਹੋਏ ਨੇ, ਕੀ ਕਾਰਨ?
ਉਹਨਾਂ ਤੇ ਜੀ ਝੂਠੇ ਪਰਚੇ ਇਹਨੇ ਕਰਵਾਤੇ ਜੱਸਾ ਸਿੰਘ ਨੇ। ਤੇ ਜਿਹੜਾ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਇਹ ਪੁਲਿਸ ਦਾ ਰਿਟਾਇਰਡ ਅਫਸਰ ਹੈ ਤੇ ਇਹਦੀ ਪਹੁੰਚ ਵੀ ਹੈ ਸਰਕਾਰੀ ਦਰਬਾਰੇ। ਸੋ ਇਸ ਕਰਕੇ ਉਹਨਾਂ ਨੇ ਆਪਣੀ ਧੌਂਸ ਦਿਖਾਉਂਦੇ ਹੋਏ ਗਰੀਬਾਂ ਨੂੰ ਜਾਂ ਛੋਟੇ ਕਿਸਾਨਾਂ ਨੂੰ ਹੜੱਪਣ ਵਾਸਤੇ ਉਹ ਇਹ ਧੱਕੇਸ਼ਾਹੀ ਕਰਦਾ ਏ, ਜਿਵੇਂ ਪਹਿਲਾਂ ਕਰਦੇ ਨੇ, ਅੱਜ ਵੀ ਕਰ ਰਿਹਾ। ਉਹਨੇ ਝੂਠੇ ਕੇਸ ਪਵਾ ਕੇ ਇਹਨਾਂ ਤੇ ਕਿਡਨੈਪਿੰਗ ਦਾ ਫਲਾਣਾ ਢਿਮਕਾ ਆਪਣੇ ਨੌਕਰਾਂ ਤੋਂ, ਹਲੇ ਕਿ ਨੌਕਰ ਨੂੰ ਉਰੇ ਭੇਜਿਆ ਵੀ ਨਹੀਂ ਹੁੰਦਾ ਤੇ ਨੌਕਰ ਨੂੰ ਭੇਜਣ ਤੋਂ ਪਹਿਲਾਂ ਹੀ FIR ਉਹਨਾਂ ਦੇ ਪਰਿਵਾਰ ਦੇ ਵਿਰੁੱਧ ਹੋ ਜਾਂਦੀ ਹੈ। ਨੌਕਰ ਉਰੇ ਪਹੁੰਚਦਾ ਹੈ 10 ਵਜੇ ਤੇ FIR 9 ਵਜੇ ਦੀ ਕੱਟੀ ਹੁੰਦੀ ਹੈ। ਸੋ ਇਹੋ ਜਿਹੀ ਹੈ ਮਤਲਬ ਹਾਲਾਤ ਨੇ, ਇਹ ਸਿਰਫ ਜ਼ਮੀਨਾਂ ਹੜੱਪਣ ਕਰਕੇ ਇਹ ਬੰਦੇ ਐਂ ਕਰ ਰਹੇ ਨੇ। ਪਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਇਹ ਧਰਮ ਹੈ ਕਿ ਅਸੀਂ ਕਿਤੇ ਵੀ ਸਿਆਸੀ ਧੱਕਾ ਕਿਸੇ ਕਿਸਾਨ ਨਾਲ ਉਹ ਹੋਣ ਨਹੀਂ ਦੇਣਾ। ਉਹ ਪੰਜਾਬ 'ਚ ਕਿਤੇ ਵੀ, ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਹੋਵੇ, ਅਸੀਂ ਇਹਦੇ ਵਿਰੁੱਧ ਅਸੀਂ ਲੜਦੇ ਹਾਂ ਜੀ। ਉਹਦੇ ਵਾਸਤੇ ਅਸੀਂ ਕਬਜ਼ਾ ਕਾਰਵਾਈ ਰੋਕਣ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਜ਼ਿਲ੍ਹਾ ਟੀਮ ਦੇ ਵਿੱਚੋਂ ਹਰਮੇਲ ਸਿੰਘ ਜੀ ਖਜ਼ਾਨਚੀ, ਇਹ ਸਾਡੇ ਬਲਾਕ ਪ੍ਰਧਾਨ ਨੇ ਜੀ ਸੁਖਵਿੰਦਰ ਸਿੰਘ ਲਾਲੀ, ਤੇ ਸਾਡੇ ਆਪਣਾ ਭੁਪਿੰਦਰ ਸਿੰਘ ਹੁਣੀ ਨੇ, ਸਾਰੇ ਨਾਭਾ ਬਲਾਕ ਦੇ ਕੁਝ ਬੰਦੇ, ਸ਼ਿੰਗਾਰਾ ਸਿੰਘ ਹੁਣੀ, ਸਾਰੇ ਇਹ ਲੋਕ ਇੱਥੇ ਜਿਹੜੇ ਮਤਲਬ ਹਾਅ ਦਾ ਨਾਅਰਾ ਮਾਰਨ ਵਾਸਤੇ ਇੱਥੇ ਆਏ ਨੇ। ਤੇ ਆਪਣੇ ਜਿੰਨਾ ਚਿਰ ਇਹ ਜ਼ਮੀਨਾਂ ਤੇ ਮਤਲਬ ਕਬਜ਼ੇ ਛਡਾਉਣ ਵਾਸਤੇ ਅਸੀਂ ਐਨ ਪੂਰੇ ਤਤਪਰ ਰਹਿੰਦੇ ਹਾਂ। ਤੇ ਜੇ ਸਾਡੇ ਹੁੰਦਿਆਂ ਕੋਈ ਧੱਕਾਸ਼ਾਹੀ ਕਰੇਗਾ ਤਾਂ ਅਸੀਂ ਲੜਾਂਗੇ ਉਹਦੇ ਵਿਰੁੱਧ। ਸੋ ਇਹ ਸਾਡਾ ਪਹੁੰਚਣ ਦਾ ਅੱਜ ਮਕਸਦ ਹੈ ਜੀ। ਇਸ ਬੰਦੇ ਦੇ ਖਿਲਾਫ ਅਸੀਂ ਜੀ ਸਰਕਾਰ ਦੇ ਵਿਰੁੱਧ ਵੀ ਜਾਵਾਂਗੇ। ਅਸੀਂ ਚੀਫ ਮਿਨਿਸਟਰ ਨੂੰ, ਸਭ ਨੂੰ, ਅਸੀਂ ਹੋਮ ਮਿਨਿਸਟਰ ਨੂੰ, ਗ੍ਰਹਿ ਨੂੰ, ਸਭ ਨੂੰ ਅਸੀਂ ਇਹਨਾਂ ਦੇ ਤਾਰਾਂ ਕੱਢ ਕੇ ਇਹਦੀ ED ਜਾਂ ਵਿਜੀਲੈਂਸ ਇਹਦੀ ਇਨਕੁਆਇਰੀ ਮੰਗਾਂਗੇ ਵੀ ਇਹਨੇ ਕਿਵੇਂ ਇੰਨੀ ਜਾਇਦਾਦ ਬਣਾਈ ਹੈ, ਕਿਵੇਂ ਇਹ ਲੋਕਾਂ ਦੇ ਨਾਲ ਧੱਕੇ ਕਰਦਾ ਏ। ਸੋ ਇਹਦੇ ਵਾਸਤੇ ਅਸੀਂ CM ਨੂੰ ਜ਼ਰੂਰ ਲਿਖਾਂਗੇ। ਸਰਕਾਰ ਨੂੰ ਸਾਡੇ ਇਸ ਮਾਧਿਅਮ ਦੇ ਥਰੂ ਸਾਡੀ ਬੇਨਤੀ ਹੈ ਕਿ ਜਿਵੇਂ ਲੋਕਾਂ ਨੇ ਤੁਹਾਨੂੰ ਸ਼ੀਸ਼ਾ ਦਿਖਾ ਲਿਆ ਏ, ਇਹ ਤੁਹਾਡੇ ਗੁਨਾਹਾਂ ਦਾ ਫਲ ਤੁਹਾਨੂੰ ਮਿਲਿਆ ਏ। ਜੇ ਇਹੋ ਜਿਹੇ ਧੱਕੇ ਲੋਕਾਂ ਨਾਲ ਕਰਦੇ ਹੋਣਗੇ, ਤੁਹਾਡਾ ਪ੍ਰਸ਼ਾਸਨ ਜਾਂ ਤੁਹਾਡਾ ਮਾਲ ਮਹਿਕਮਾ ਜੇ ਕਰੇਗਾ, ਤਾਂ ਫਿਰ ਤੁਸੀਂ ਆਉਣ ਵਾਲੇ ਤਾਂ ਅਸੀਂ ਹੋਰ ਤੰਗੀਆਂ ਦੇ ਵਿੱਚ ਰਹੋਗੇ। ਸੋ ਇਸ ਕਰਕੇ ਮੇਰੀ ਅਪੀਲ ਹੈ, ਅਸੀਂ ਤੁਹਾਨੂੰ ਲਿਖਾਂਗੇ ਵੀ, ਲਿਖਤੀ ਵੀ ਭੇਜਾਂਗੇ ਮੁੱਖ ਮੰਤਰੀ ਨੂੰ ਕਿ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਜਿਹੜੇ ਇਹ ਧੰਨ ਕੁਬੇਰ ਨੇ, ਇਹਨਾਂ ਨੂੰ ਨੱਥ ਪਾਈ ਜਾਵੇ। ਤੇ ਗਰੀਬ ਕਿਸਾਨੀ ਦੀ ਜਦੋਂ ਵੀ ਕਿਤੇ ਗੱਲ ਚੱਲਦੀ ਹੈ, ਅਸੀਂ ਤੁਹਾਡੇ ਨਾਲ ਚਾਰ ਪੰਜ ਮੀਟਿੰਗਾਂ ਕਰੀਆਂ ਨੇ। ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਉਸ ਹਰ ਵਾਰੀ ਅਸੀਂ ਆਬਾਦਕਾਰਾਂ ਦਾ ਮਸਲਾ, ਕਿਸਾਨੀ ਛੋਟੀ ਦਾ ਮਸਲਾ, ਕਰਜ਼ੇ ਦੇ ਮਸਲੇ ਤੁਹਾਡੇ ਨਾਲ ਕਈ ਮੀਟਿੰਗਾਂ ਕਰੀਆਂ ਨੇ, ਤੁਸੀਂ ਇੱਕ ਵੀ ਮੀਟਿੰਗ ਦਾ ਜਵਾਬ ਤੱਕ ਨਹੀਂ ਦਿੱਤਾ। ਤੇ ਇਹ ਲੋਕਾਂ ਨੇ ਫਿਰ ਤੁਹਾਨੂੰ ਸ਼ੀਸ਼ਾ ਉਹ ਦਿਖਾਉਣਾ ਹੀ ਸੀਗਾ। ਇਹ ਸਾਡਾ ਲਾਂਭਾ ਹੈ ਭਗਵੰਤ ਮਾਨ ਸਰਕਾਰ ਦੇ ਵਿਰੁੱਧ ਕਿ ਇਹੋ ਜਿਹੇ ਲੋਕਾਂ ਤੇ ਇਨਕੁਆਇਰੀ ਕਰਕੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਆਪਣੇ ਮਾਲ ਮਹਿਕਮੇ ਨੂੰ ਦੱਸਿਆ ਜਾਵੇ ਵੀ ਬਿਨਾਂ ਵਾਰੰਟ, ਬਿਨਾਂ ਕੋਈ ਸਟੇ ਹੋਣ ਦੇ ਬਾਵਜੂਦ ਵੀ, ਸਟੇਆਂ ਹੋਣ ਦੇ ਬਾਵਜੂਦ ਵੀ ਇਹ, ਤੇ ਇਹ ਫਿਰ ਵੀ ਉਹ ਮਾਲ ਮਹਿਕਮਾ ਉਰੇ ਆ ਜਾਂਦਾ। ਜੇ ਅੱਜ ਆ ਜਾਂਦਾ ਤੇ ਅੱਜ ਉਰੇ ਖੂਨੀ ਝੜਪਾਂ ਵੀ ਹੋ ਸਕਦੀਆਂ ਸੀ, ਕਿਉਂਕਿ ਅਸੀਂ ਜ਼ਮੀਨ ਛੱਡਣੀ ਕਿਤੇ। ਸਾਡੇ ਬਜ਼ੁਰਗਾਂ ਦੀਆਂ ਸਾਡੀਆਂ ਇੱਥੇ ਕਬਰਾਂ ਬਣੀਆਂ ਹੋਈਆਂ ਨੇ, ਸਾਡੀਆਂ ਉਰੇ ਸ਼ਮਸ਼ਾਨ ਘਾਟ ਬਣੇ ਹੋਏ ਨੇ, ਸਾਡੇ ਉਰੇ ਡੇਰਾ ਹੈ, ਮਕਾਨ ਹੈ, ਘਰ ਹੈ, ਸਾਡੀਆਂ ਤੂੜੀਆਂ ਪਈਆਂ ਨੇ, ਤੇ ਅਸੀਂ ਇਹ ਕਿਵੇਂ ਛੱਡ ਕੇ ਚੱਲ ਜਾਂਗੇ? ਅਸੀਂ ਮਰਾਂਗੇ, ਉਹਨਾਂ ਜ਼ਮੀਨਾਂ ਪਿੱਛੇ ਲੜਾਂਗੇ। ਸੋ ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੇ ਧੰਨ ਕੁਬੇਰਾਂ ਦੀ ਇਨਕੁਆਇਰੀ ਕਰੋ। ਅਸੀਂ ਲਿਖਤੀ ਵੀ ਦੇਵਾਂਗੇ, ਇਹਨਾਂ ਦੀਆਂ ਰਿਪੋਰਟਾਂ ਕਰਾਂਗੇ। ਮਿਹਰਬਾਨੀ ਜੀ, thank you.
ਹਾਂਜੀ, ਮੈਂ ਹਰਮੇਲ ਸਿੰਘ ਤੁੰਗਾ, ਜ਼ਿਲ੍ਹਾ ਖਜ਼ਾਨਚੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਪੂਨੀਆ ਖਾਨਾ ਦੇ ਵਿੱਚ ਪਹੁੰਚੇ ਹਾਂ ਕਿ ਇੱਥੇ ਇੱਕ ਕਿਸਾਨ ਨਾਲ ਬਹੁਤ ਧੱਕਾ ਹੋ ਰਿਹਾ। ਹਰਜੀਤ ਸਿੰਘ ਦੇ ਨਾਮੀ ਕਿਸਾਨ ਆ ਜਿਹੜਾ, ਇਹਦੇ ਪਰਿਵਾਰ ਤੇ ਇੱਕ ਝੂਠਾ ਪਰਚਾ ਦਿੱਤਾ ਹੋਇਆ ਪ੍ਰਸ਼ਾਸਨ ਦਾ, ਕਿਉਂਕਿ ਪਰਚਾ ਕਰਾਉਣ ਵਾਲਾ ਪੁਲਿਸ ਦੇ ਵਿੱਚੋਂ ਰਿਟਾਇਰ ਹੋਇਆ ਹੋਇਆ, ਉਹਦੀ ਪ੍ਰਸ਼ਾਸਨ ਦੇ ਵਿੱਚ ਬਹੁਤ ਚੱਲਦੀ ਆ, ਇਸ ਕਰਕੇ ਝੂਠਾ ਪਰਚਾ ਕਰਾ ਗਿਆ। ਪਰਚੇ ਦੀ FIR ਇਹ ਗੱਲ ਸ਼ੋਅ ਕਰਦੀ ਆ ਵੀ 12,000 ਰੁਪਇਆ ਨੌਕਰ ਦੀ ਜੇਬ ਦੇ ਵਿੱਚ ਜਿਹੜਾ ਇਸ ਪਰਿਵਾਰ ਨੇ ਖੋਹ ਲਿਆ।
ਤੇ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰੂੰਗਾ ਕਿ ਕਿਸਾਨ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਕਿਸੇ ਦੀ ਜੇਬ ਦੇ ਵਿੱਚੋਂ 500 ਰੁਪਇਆ ਕੱਢ ਕੇ ਦਿਖਾਓ ਕਿਸਾਨਾਂ ਦੀ ਜੇਬ ਚੋਂ। ਇੱਕ ਮਜ਼ਦੂਰ ਦੀ ਜੇਬ 'ਚ 12,000 ਰੁਪਇਆ ਹੋਵੇ, ਉਹਨੂੰ ਕੀ ਲੋੜ ਆ ਕਿਸੇ ਨਾਲ ਫਿਰ ਮਜ਼ਦੂਰੀ ਕਰਨ ਦੀ? ਇੱਥੋਂ FIR ਸਿੱਧ ਹੁੰਦੀ ਆ, ਬਿਲਕੁਲ ਝੂਠੀ FIR। ਝੂਠੀ FIR ਦੇ ਕੇ ਇਹਨਾਂ ਨੂੰ ਹੈਰਾਨ ਪਰੇਸ਼ਾਨ ਕਰਕੇ ਇਹਨਾਂ ਦੀਆਂ ਜ਼ਮੀਨਾਂ ਖਰੀਦਣੀਆਂ ਤੇ ਹੜੱਪਣੀਆਂ ਚਾਹੁੰਦਾ। ਇਸ ਕਰਕੇ ਅਸੀਂ ਇਸ ਕਿਸਾਨ ਦੀ ਅਗਵਾਈ ਦੇ ਵਿੱਚ ਉਰੇ ਆਏ ਆ, ਇਹਨਾਂ ਦੀ ਹਮਾਇਤ ਲਈ ਆਏ ਆ ਵੀ ਜਿਹੜੇ ਕਾਰਪੋਰੇਟ ਘਰਾਣੇ ਜੱਸੇ ਵਰਗੇ ਨੇ, ਜਿਹੜੇ ਕਹਿੰਦੇ ਨੇ ਅਸੀਂ ਪੁਲਿਸ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਆ, ਸਾਡੀ ਬੜੀ ਚੱਲਦੀ ਆ, ਇਹਨਾਂ ਦੇ ਨੱਥ ਪਾਉਣ ਲਈ, ਇਹਨਾਂ ਨੂੰ ਢਾਹੁਣ ਵਾਸਤੇ ਸਾਰੇ ਲੋਕ ਆਏ ਹੋਏ ਨੇ ਇੱਥੇ। ਅਸੀਂ ਇਹਨਾਂ ਦੀ ਡਟ ਕੇ ਹਮਾਇਤ ਕਰਾਂਗੇ, ਕਿਉਂਕਿ ਝੂਠਾ ਪਰਚਾ ਵੀ ਰੱਦ ਹੋਣਾ ਚਾਹੀਦਾ, ਇਹਦੀ ਦੁਬਾਰਾ ਤੋਂ ਇਨਕੁਆਇਰੀ ਹੋਣੀ ਚਾਹੀਦੀ ਆ। ਇਹਦੇ ਇੱਕ ਪਰਚੇ ਦੇ ਵਿੱਚ ਕੀ ਕੀ ਗੱਲਾਂ ਨੇ, ਜਿੰਨੀਆਂ ਵੀ ਧਾਰਾਵਾਂ ਲੱਗੀਆਂ ਨੇ, ਕੋਈ ਵੀ ਮੈਨੂੰ ਸਹੀ ਨਹੀਂ ਲੱਗੀ, ਸਾਰੀਆਂ ਝੂਠੀਆਂ ਨੇ। ਇਸ ਕਰਕੇ ਕਿਸਾਨ ਦੀ ਜ਼ਮੀਨ ਦੇ ਉੱਤੇ ਜਬਰੀ ਧੱਕਾ ਕਿਸੇ ਨੂੰ ਕਰਨ ਨਹੀਂ ਦੇਵਾਂਗੇ, ਨਾ ਹੋਣ ਦੇਵਾਂਗੇ। ਜੋ ਵੀ ਕਾਨੂੰਨ ਦੇ ਮੁਤਾਬਕ ਗੱਲ ਹੋਊਗੀ, ਉਹਦੇ ਮੁਤਾਬਕ ਅਸੀਂ ਸਹਿਮਤ ਹਾਂ, ਪਰ ਬਿਨਾਂ ਕਾਨੂੰਨ ਤੋਂ ਅਸੀਂ ਤੇ ਕਿਸੇ ਨੂੰ ਖੇਤ 'ਚ ਨਹੀਂ ਵੜਨ ਦੇਵਾਂਗੇ।
ਹਾਂਜੀ, ਮੈਂ ਸੁਖਵਿੰਦਰ ਸਿੰਘ ਲਾਲੀ, ਬਲਾਕ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਜਿਹੜਾ ਜੀ ਅੱਜ ਇੱਥੇ ਪ੍ਰਸ਼ਾਸਨ ਆਇਆ ਸੀਗਾ, ਤਹਿਸੀਲਦਾਰ, ਪਟਵਾਰੀ, ਸਾਰੇ ਜਿਹੜਾ ਮਾਲ ਮਹਿਕਮਾ ਤੇ ਪੁਲਿਸ ਫੋਰਸ ਭਾਰੀ ਬਲ ਸੀਗਾ। ਇਹ ਅਸੀਂ ਉਹਨਾਂ ਨਾਲ ਜਦੋਂ ਤਹਿਸੀਲਦਾਰ ਨਾਲ ਮੈਂ ਸਵਾਲ ਕੀਤਾ, ਇੱਕ ਤਾਂ ਸਾਡੇ ਕੋਲ ਸਟੇ ਸੀਗੀ ਜਿਹੜੇ ਹਾਈ ਕੋਰਟ ਦੀ, ਉਹ ਦਿਖਾਈ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕਿਹੜੇ ਆਰਡਰ ਹੈਗੇ ਆ ਜਿਸ ਦੇ ਆਧਾਰ ਤੇ ਤੁਸੀਂ ਇੱਥੇ ਕਬਜ਼ਾ ਲੈਣ ਆਏ ਹੋ। ਤਹਿਸੀਲਦਾਰ ਕੋਲ ਕੋਈ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਉਸ ਟਾਈਮ, ਨਾ ਉਹਨਾਂ ਕੋਲ ਕੋਈ ਆਰਡਰ ਸੀ। ਇਹ ਮੈਨੂੰ ਨਹੀਂ ਪਤਾ ਵੀ ਕਿਸ ਢੰਗ ਨਾਲ ਇੱਥੇ ਕਬਜ਼ਾ ਕਰਨ ਆਏ ਸੀ, ਕਿਹੜਾ ਆਰਡਰ ਸੀ, ਨਾ ਇਹਨਾਂ ਕੋਲ ਕੋਈ ਸੰਮਨ ਆਇਆ ਪਰਿਵਾਰ ਕੋਲ। ਇਹ ਤਾਂ ਸਾਨੂੰ ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੂੰ ਜਿਵੇਂ ਵੀ ਇਹ ਪਤਾ ਲੱਗਿਆ, ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਪੀੜਤ ਕਿਸਾਨਾਂ ਨਾਲ ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹਮੇਸ਼ਾ ਖੜ੍ਹਦੀ ਹੈ ਜਿੱਥੇ ਵੀ ਧੱਕਾ ਹੁੰਦਾ। ਇਹ ਛੋਟੇ ਕਿਸਾਨ ਨੇ, ਇਹ ਜੱਸਾ ਸਿੰਘ ਨੇ ਕੁਛ, ਇਹ ਜਿਹੜੀ ਇਹਨਾਂ ਦੇ ਇੱਕ ਭਰਾ ਨੇ, ਇਹ ਓਬਰਾਏ ਆ, ਉਹਨੂੰ ਜ਼ਮੀਨ ਵੇਚਤੀ ਸੀਗੀ। ਉਸ ਤੋਂ ਬਾਅਦ ਜੱਸਾ ਸਿੰਘ ਨੇ ਓਬਰਾਏ ਦੀ ਜਿਹੜੀ ਘਰ ਵਾਲੀ ਹੈ ਉਹਨੂੰ ਵੇਚੀ ਸੀ, ਉਹ ਤੋਂ ਵਾਪਸ ਇਹਨਾਂ ਨੇ ਰਜਿਸਟਰੀ ਕਰਾ ਲਈ ਜੱਸਾ ਸਿੰਘ ਨੇ। ਪਰ ਹੁਣ ਜੱਸਾ ਸਿੰਘ ਨੇ ਉਸ ਤੋਂ ਬਾਅਦ ਇਹ ਜਿਹੜਾ ਖੇਵਟ ਦਾ ਕੇਸ, ਖੇਵਟ ਦਾ ਕਹਿੰਦਾ ਮੈਂ ਉੱਥੇ ਰੋਡ ਤੇ ਲੈਣੀ ਆ, ਜਿਹੜੀ ਕਿ ਇਹਨਾਂ ਦੀ ਮੋਟਰਾਂ ਇਸ ਜ਼ਮੀਨ ਨੂੰ ਆਈਆਂ ਹੋਈਆਂ, ਭਾਈਆਂ ਵੰਡ ਹੋਈ ਹੋਈ ਆ, ਬਹੁਤ ਚਿਰ ਤੋਂ ਬਾਹਰੇ ਨੇ। ਪਰ ਜੱਸਾ ਸਿੰਘ ਕਹਿੰਦਾ ਇਹਨਾਂ ਨੂੰ ਮੈਂ ਟੁਕੜੇ ਟੁਕੜਿਆਂ 'ਚ ਕਰਕੇ ਇਹਨਾਂ ਨੂੰ ਇੱਕ ਪੰਜੇਟਾਂ ਬਹੁਤ ਦੂਰ ਇੱਥੋਂ ਜ਼ਮੀਨ ਲੱਗਦੀ ਹੈ, ਟੁਕੜੇ ਟੁਕੜੇ ਕਰਕੇ ਬਿਨਾਂ ਪਾਣੀ ਤੋਂ ਬੰਜਰ ਧਰਤੀ ਇਹਨਾਂ ਦੀ ਕਰਨੀ ਚਾਹੁੰਦਾ, ਜਿੱਥੇ ਕਿ ਹੁਣ ਕਿਸਾਨ ਜਿਹੜਾ 4-5 ਲੱਖ ਰੁਪਏ ਦਾ ਕਨੈਕਸ਼ਨ ਕਿੱਥੋਂ ਲੈ ਲੇਗਾ, ਕਿੱਥੋਂ ਬੋਰ ਕਰਾ ਲੇਗਾ, ਜੇ ਇਹਨਾਂ ਨੂੰ ਟੁਕੜਿਆਂ 'ਚ ਵੰਡ ਕੇ ਤਕਸੀਮ ਕਰਕੇ। ਇਹ ਜੇ ਜੱਸਾ ਸਿੰਘ ਨੇ ਰਜਿਸਟਰੀ ਕਰਾਈ ਸੀ ਓਬਰਾਏ ਦੀ ਘਰ ਵਾਲੀ ਤੋਂ, ਉਸ ਤੋਂ ਕਬਜ਼ਾ ਲੈਂਦਾ ਵੀ ਮੈਨੂੰ ਤਾਂ ਤਕਸੀਮ 'ਚ ਚਾਹੀਦੀ ਆ, ਮੈਂ ਤਾਂ ਰੋਡ ਤੇ ਲੈਣੀ ਆ, ਫਿਰ ਉਦੋਂ ਰਜਿਸਟਰੀ ਉਸ ਤੋਂ ਲੈਂਦਾ ਨਾ, ਅੱਗੇ ਅੱਗੇ ਤੋਂ ਅੱਗੇ ਵਿਕੀ ਹੋਈ ਹੈ ਇਹ ਜ਼ਮੀਨ ਜਿਹੜੀ ਜੱਸਾ ਸਿੰਘ ਇਹ ਕਬਜ਼ਾ ਲੈਣ ਆਉਂਦਾ। ਪਰ ਇਹ ਤੰਗ ਤੁੰਗ ਕਰਕੇ ਇਹਨਾਂ ਨੂੰ ਘਰੇ ਨਜਾਇਜ਼ ਪਰਚਾ ਪਾ ਕੇ ਜਿਹੜੀ ਇਹ FIR ਹੋਈ ਹੈ, ਇਹ 9:30 ਵਜੇ ਦੀ ਹੋਈ ਹੋਈ ਹੈ, ਟਾਈਮ ਜਿਹੜਾ FIR 'ਚ ਸਾਡੇ ਕੋਲ ਪਈ ਹੈ ਕਾਪੀ। ਪਰ 10:15 ਵਜੇ ਜਿਹੜਾ ਨੌਕਰ ਆ ਉਹ ਖੜਿਆ, ਵੀਡੀਓ ਇੱਕ ਵਾਇਰਲ ਹੋਈ ਹੋਈ ਹੈ, ਉਹ ਕਹਿੰਦਾ ਵੀ ਮੈਨੂੰ ਤਾਂ ਜੱਸਾ ਸਿੰਘ ਨੇ ਭੇਜਿਆ ਸੀ ਵੀ ਜਿਹੜਾ 316 ਨੰਬਰ ਖੇਤ ਹੈ ਵੀ ਇਹਦੇ 'ਚ ਆਪਾਂ ਨੇ ਕਬਜ਼ਾ ਕਰਨਾ, ਇਹਦੇ 'ਚ ਪਾਣੀ ਲਾ ਦੇਣ ਮੋਟਰ ਦਾ। ਉਹ ਵੀਡੀਓ 'ਚ ਵੀ ਪਰਿਵਾਰ ਪੁੱਛ ਰਿਹਾ ਵੀ ਤੈਨੂੰ ਕਿਹਨੇ ਭੇਜਿਆ, ਤੂੰ ਕਾਹਤੋਂ ਆਇਆ ਸਾਡੇ ਘਰੇ? ਉਹ ਕਹਿੰਦਾ ਵੀ ਮੈਨੂੰ ਜੱਸਾ ਸਿੰਘ ਨੇ ਭੇਜਿਆ, ਸਾਡਾ ਖੇਤ ਆ, ਅਸੀਂ ਕਬਜ਼ਾ ਕਰਨਾ, ਇਹਤੇ ਪਾਣੀ ਲਾਉਣਾ।
ਨਹੀਂ ਲਾਲੀ, ਮੁਕੱਦਮਾ ਤਾਂ ਕਿਡਨੈਪਿੰਗ ਦਾ ਹੋਇਆ।
ਹਾਂ, ਕਿਡਨੈਪਿੰਗ ਦਾ। ਇਹਦੇ 'ਚ ਦੋਸ਼ ਇਹੀ ਲਾਇਆ ਕਿਉਂਕਿ ਇਹਦੀ ਸਰਕਾਰੀ ਦਰਬਾਰੇ ਪੁਲਿਸ ਤੇ ਪਹੁੰਚ ਹੈ, ਸਾਬਕਾ ਇੰਸਪੈਕਟਰ ਵੀ ਰਿਹਾ, ਸੀਆਈ ਸਦਰ ਵੀ ਰਿਹਾ, ਪਟਿਆਲੇ 'ਚ ਹੀ ਸੇਵਾ ਕਰਦਾ ਰਿਹਾ ਇਹ, ਜਿਹੜੀ ਆਪਣੀ ਜਿਹੜੀ ਡਿਊਟੀ ਕਰਦਾ ਰਿਹਾ, ਉਸ ਦਾ ਇਹਦਾ ਪੂਰੀ ਪੈਂਹਠ ਹੈ ਸਰਕਾਰੀ ਦਰਬਾਰੇ। ਉਸੇ ਹਿਸਾਬ ਨਾਲ ਇਹਨੇ ਆਪਣੀ ਮਨਮਰਜ਼ੀ ਨਾਲ FIR ਇਹਨੇ ਇਹ ਸ਼ੋਅ ਕੀਤਾ, ਕਿਉਂਕਿ ਗਲ ਤਾਂ ਆ ਕੇ ਨੌਕਰ ਪਿਆ। ਇਹਨੇ ਸੋਚਿਆ ਵੀ ਮੈਂ FIR ਪਹਿਲਾਂ ਕਰਾ ਦਾਂ, ਵੀ ਜਿਹੜੇ ਮਦਈ ਅਸੀਂ ਬਣ ਜਾਂਗੇ, ਇਹ ਦੋਸ਼ੀ ਬਣ ਜਾਣਗੇ। ਇਹ ਸੋਚੀ ਸਮਝੀ ਸਾਜ਼ਿਸ਼ ਸੀਗੀ, ਜਿਹੜੀ ਕਿ ਇਹ ਵੀਡੀਓ ਰਾਹੀਂ ਜਾਂ ਜਿਵੇਂ FIR ਦਾ ਟਾਈਮ ਦਾ ਫਰਕ ਆ, ਨੌਕਰ ਜਿਹੜਾ ਸਹੀ ਸਲਾਮਤ ਖੜਿਆ। ਫਿਰ ਇੱਥੇ ਇਹਨਾਂ ਨੇ 112 ਤੇ ਕਾਲ ਵੀ ਕੀਤੀ ਹੈ ਉਸ ਦਿਨ। ਇਹ 9 ਤਰੀਕ ਦੀ ਗੱਲ ਹੈ ਇਹ। ਅਸੀਂ ਉੱਥੇ ਮਹਾਰਾਣੀ ਪ੍ਰੇਮ ਬਾਗ ਉਦਣ ਸੀਗੇ, ਜਿੱਥੇ ਮਹਾਰਾਣੀ ਆਈ ਸੀਗੀ, ਘਿਰਾਓ ਕਰ ਰੱਖਿਆ ਸੀਗਾ, ਵਿਰੋਧ ਕਰ ਰਹੇ ਸੀ। ਉਦਣ ਸਾਡੇ ਕੋਲ ਕਾਲ ਵੀ ਆਈ ਹੈ ਵੀ ਸਾਨੂੰ ਜਿਹੜਾ ਨੌਕਰ ਆ ਕੇ ਗਲ ਪੈ ਗਿਆ, ਕਸੀ ਮਾਰਨ ਲੱਗਿਆ। ਅਸੀਂ ਕਿਹਾ ਵੀ ਅਸੀਂ ਇੱਥੇ ਜਾਮ 'ਚ ਫਸੇ ਹੋਏ ਹਾਂ, ਗੱਡੀਆਂ ਸਾਡੀਆਂ, ਮਾਈਕ ਲੱਗਿਆ ਵੀ ਅਸੀਂ ਇੱਥੇ ਕਰ ਰਹੇ ਹਾਂ, ਵੀ ਤੁਸੀਂ 112 ਤੇ ਜਾਂ ਪੁਲਿਸ ਨੂੰ ਕਾਲ ਕਰ ਦਿਓ। ਇਹਨਾਂ ਨੇ ਕੀਤੀ ਵੀ 112 ਤੇ ਕਾਲ, ਪਰ ਪੁਲਿਸ ਨੇ ਇਹਨਾਂ ਦੀ ਸੁਣਵਾਈ ਨਾ ਕਰਦੇ ਹੋਏ, ਜੱਸਾ ਸਿੰਘ ਦੀ ਮੰਨਦੇ ਹੋਏ ਝੂਠੀ ਜਿਹੜੀ FIR ਦਰਜ ਕਰਕੇ ਇਹਨਾਂ ਨੂੰ ਘਰਾਂ ਤੋਂ ਦਬੱਲਿਆ ਹੋਇਆ। ਇਹਨਾਂ ਦੇ ਡੰਗਰ ਪਸ਼ੂ ਕੱਖ ਨਾ ਇਹਨਾਂ ਦੀ ਪਨੀਰੀ ਬੀਜੀ ਗਈ ਆ, ਨਾ ਕੋਈ ਚਰੀ, ਨਾ ਤੂੜੀ ਆ ਬਾਹਰ ਪਈ ਆ। ਤੁਸੀਂ ਇੱਧਰ ਕਵਰ ਕਰ ਲਿਓ, ਆਹ ਉੱਡ ਰਹੀ ਆ ਤੁਹਾਡੇ ਪਿਛਲੇ ਪਾਸੇ ਸਾਡੇ ਨੇ, ਨਾ ਪੌਦ ਬੀਜੀ ਗਈ, ਕੋਈ ਸਮਾਂ ਨਿਕਲਦਾ ਜਾ ਰਿਹਾ। ਇਹ ਐਂ ਹੀ ਜਿਹੜੇ ਕਿਸਾਨਾਂ ਨੂੰ ਕਮਜ਼ੋਰ ਕਰਕੇ ਇੱਥੋਂ ਇਹਨਾਂ ਦੀ ਜ਼ਮੀਨਾਂ ਜਿਹੜੀਆਂ ਹੜੱਪਣਾ ਚਾਹੁੰਦਾ ਇਹ, ਜਿਹਦੇ ਖਿਲਾਫ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹਮੇਸ਼ਾ ਡਟ ਕੇ ਖੜੀ ਹੈ ਕਿ ਇਹ ਨਜਾਇਜ਼ ਕਬਜ਼ੇ ਨਹੀਂ ਹੋਣ ਦੇਵਾਂਗੇ।
ਸਾਡੀ ਜ਼ਿਲ੍ਹਾ ਟੀਮ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।